ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਕਈ ਵੀਰ ਭੈਣਾਂ ਕਹਿੰਦੇ ਹਨ ਕਿ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੁੰਦਾ ਕਿ ਅਸੀਂ ਪਾਠ ਕਰ ਸਕੀਏ। ਉਹ ਕਹਿੰਦੇ ਹਨ ਕਿ ਅਸੀਂ ਜਦੋਂ ਹੀ ਦਿਨ ਵੇਲੇ ਉੱਠਦੇ ਹਾਂ, ਰਾਤ ਵੇਲੇ ਤੱਕ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਸਾਡਾ ਗੁਜ਼ਰ ਜਾਂਦਾ ਹੈ। ਇਸ ਕਰਕੇ ਅਸੀਂ ਚਾਹ ਕੇ ਵੀ ਉਸ ਪਰਮਾਤਮਾ ਦਾ ਨਾਮ ਨਹੀਂ ਲੈ ਪਾਉਂਦੇ, ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ, ਤਾਂ ਮਨ ਦੇ ਵਿੱਚ ਬੜਾ ਹੀ ਸਾਡੇ ਪਛਤਾਵਾ ਬਣਿਆ ਰਹਿੰਦਾ ਹੈ, ਮਨ ਸਾਡਾ ਪਰੇਸ਼ਾਨ ਰਹਿੰਦਾ ਹੈ। ਕਿਉਂਕਿ ਅਕਸਰ ਹੀ kathavichar ਸੁਣਦੇ ਹਾਂ ਜਦੋਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੇ ਬਾਕੀ ਕੀਤੇ ਹੋਏ ਕੰਮ ਕਾਰ ਨਾਲ ਨਹੀਂ ਜਾਣੇ ਹਨ, ਸਾਡੇ ਨਾਲ ਨਾਮ ਅਤੇ ਬਾਣੀ ਹੀ ਜਾਣਾ ਹੈ, ਨਾਮ ਅਤੇ ਬਾਣੀ ਨਾਮ ਦੀ ਕਮਾਈ ਨਾਲ ਜਾਣੀ ਹੈ। ਤਾਂ ਕਹਿੰਦੇ ਉਸ ਵੇਲੇ ਮਨ ਸਾਡਾ ਬੜਾ ਦੁਖੀ ਹੁੰਦਾ ਹੈ। ਤਾਂ ਕਹਿੰਦੇ ਉਸ ਵੇਲੇ ਸਾਡਾ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ ਕਿ ਅਸੀਂ ਸਾਰਾ ਦਿਨ ਦੁਨਿਆਵੀ ਕੰਮਾਂ ਵਿੱਚ ਲੱਗੇ ਰਹਿੰਦੇ ਹਾਂ, ਪਰ ਪਰਮਾਤਮਾ ਜੀ ਦਾ ਨਾਮ ਲੈਣ ਦੇ ਲਈ ਸਾਡੇ ਕੋਲ ਸਮਾਂ ਨਹੀਂ ਹੁੰਦਾ। ਇਸ ਲਈ ਵੀਡੀਓ ਦੇ ਵਿੱਚ ਉਹਨਾਂ ਮਨੁੱਖਾਂ ਨੂੰ ਮਹਾਂਪੁਰਖਾਂ ਨੇ ਬੜੀ ਹੀ ਸੋਹਣੀ ਜੁਗਤ ਦੱਸੀ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਬਿਲਕੁਲ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਦੁਖੀ ਹੋਣ ਦੀ ਲੋੜ ਨਹੀਂ ਹੈ ਅਤੇ ਨਾ ਹੀ ਬਹਾਨੇ ਬਣਾਉਣ ਦੀ ਲੋੜ ਹੈ। ਕਿਉਂਕਿ ਜੇਕਰ ਸਾਨੂੰ ਅੰਮ੍ਰਿਤ ਵੇਲੇ ਸਮਾਂ ਨਹੀਂ ਮਿਲਦਾ, ਦੁਪਹਿਰ ਵੇਲੇ ਸਮਾਂ ਨਹੀਂ ਮਿਲਦਾ ਜਾਂ ਫਿਰ ਰਾਤ ਵੇਲੇ ਸੌਣ ਲੱਗਿਆਂ ਵੀ ਸਮਾਂ ਨਹੀਂ ਮਿਲਦਾ, ਤਾਂ ਜੇਕਰ ਅਸੀਂ ਸਾਰੇ ਦਿਨ ਦੇ ਵਿੱਚ ਇਹ 5 ਸ਼ਬਦ ਬੋਲ ਦਿੰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਸਾਡੇ ਤੇ ਹੁੰਦੀ ਹੈ। ਅਤੇ ਇਹ ਜੋ 5 ਸ਼ਬਦ ਬੋਲਣੇ ਹਨ, ਇਹ 5 ਖਾਸ ਵੇਲੇ ਹੀ ਬੋਲਣੇ ਹਨ। ਤਾਂ ਉਹ ਕਿਹੜੇ 5 ਸ਼ਬਦ ਹਨ, ਉਹ ਕਿਹੜੇ ਖਾਸ ਵੇਲੇ ਹਨ ਜਿਨ੍ਹਾਂ ਦੇ ਉੱਤੇ 5 ਸ਼ਬਦ ਆਪਾਂ ਬੋਲਣੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਨੀ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਅਸੀਂ ਦੇਖਦੇ ਹਾਂ ਕਿ ਕਈ ਵੀਰ ਤੇ ਭੈਣਾਂ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਰੁਝੇਵੇਂ ਬਹੁਤ ਜ਼ਿਆਦਾ ਹਨ। ਉਹ ਚਾਹ ਕੇ ਵੀ ਗੁਰੂ ਦੇ ਘਰ ਨਹੀਂ ਜਾਂਦੇ, ਗੁਰਬਾਣੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਸਵੇਰ ਤੋਂ 3 ਵਜੇ ਤੋਂ ਉੱਠਦੇ ਹਨ, ਫਿਰ ਉਹਨਾਂ ਨੇ ਆਪਣੇ ਕੰਮ ਕਾਰ ਤੇ ਚਲੇ ਜਾਣਾ ਹੁੰਦਾ ਹੈ, ਤਾਂ ਉਹ ਚੌਂਕੜੇ ਦੇ ਵਿੱਚ ਬੈਠ ਕੇ 5 ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ 5 ਬਾਣੀਆਂ ਦਾ ਨਿਤਨੇਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਸਾਡੇ ਸਤਿਗੁਰ ਨੇ ਸਮਝਾਇਆ ਹੈ ਕਿ ਚਾਹੇ ਆਪਾਂ ਦੁਨੀਆ ਭਰ ਦੇ ਕੰਮ ਕਾਰ ਕਰ ਲਈਏ, ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਈਏ, ਪਰ ਇਹ ਤਿਲ ਮਾਤਰ ਚੀਜ਼ ਵੀ ਸਾਡੇ ਨਾਲ ਨਹੀਂ ਜਾਣੀ। ਸਾਡੇ ਨਾਲ ਜਾਣੀ ਹੈ ਤਾਂ ਨਾਮ ਦੀ ਕਮਾਈ। ਤਾਂ ਫਿਰ ਜੇਕਰ ਸਾਡੇ ਕੋਲ ਨਾਮ ਦੀ ਕਮਾਈ ਨਹੀਂ ਹੈ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਹੀ ਨਹੀਂ ਹੈ, ਤਾਂ ਸਾਡੇ ਬਾਕੀ ਦਿਨ ਭਰ ਦੇ ਕੀਤੇ ਹੋਏ ਕੰਮ ਵੀ ਵਿਅਰਥ ਮੰਨੇ ਜਾਂਦੇ ਹਨ। ਦੂਸਰੀ ਗੱਲ ਕਿ ਫਿਰ ਅਸੀਂ ਚਾਹੇ ਕੰਮ ਕਾਰ ਕਰਦੇ, ਜ਼ਿੰਮੇਵਾਰੀਆਂ ਵੀ ਨਿਭਾਉਂਦੇ ਰਹਿੰਦੇ ਹਾਂ, ਫਰਜ਼ ਵੀ ਨਿਭਾਉਂਦੇ ਰਹਿੰਦੇ ਹਾਂ, ਪਰ ਮਨ ਨੂੰ ਸ਼ਾਂਤੀ ਸਕੂਨ ਨਹੀਂ ਮਿਲਦਾ, ਕਿਉਂਕਿ ਸਾਡੇ ਮਨ ਨੂੰ ਸ਼ਾਂਤੀ ਤੇ ਸਕੂਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਹੀ ਮਿਲਣਾ ਹੈ। ਤਾਂ ਫਿਰ ਸਾਧ ਸੰਗਤ ਜੀ, ਆਪਾਂ ਕੋਸ਼ਿਸ਼ ਕਰੀਏ ਜਦੋਂ ਵੀ ਮੌਕਾ ਮਿਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੀਏ, ਗੁਰਬਾਣੀ ਦਾ ਜਾਪ ਕਰਨਾ, ਗੁਰਬਾਣੀ ਦਾ ਪਾਠ ਕਰ ਲੈਣਾ, ਵਿਹਲਿਆਂ ਵਕਤ ਨਹੀਂ ਗੁਜ਼ਾਰਨਾ। ਵੈਸੇ ਤਾਂ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ 5 ਬਾਣੀਆਂ ਪੜ੍ਹਨੀਆਂ ਸਾਡੇ ਲਈ ਲਾਜ਼ਮੀ ਹਨ, ਪਰ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੀਆਂ ਜ਼ਿੰਮੇਵਾਰੀਆਂ ਦੇ ਕਰਕੇ, ਆਪਣੇ ਫਰਜ਼ਾਂ ਦੇ ਕਰਕੇ, ਆਪਣੇ ਕੰਮਾਂ ਕਾਰਾਂ ਦੇ ਕਰਕੇ ਅੰਮ੍ਰਿਤ ਵੇਲੇ ਉੱਠ ਨਹੀਂ ਪਾਉਂਦੇ, ਅੰਮ੍ਰਿਤ ਵੇਲਾ ਸੰਭਾਲ ਨਹੀਂ ਪਾਉਂਦੇ, ਜਾਂ ਫਿਰ ਕਹਿ ਲਓ ਕਿ ਉਹਨਾਂ ਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੱਕ ਸੱਚ ਦੀ ਕਿਰਤ ਕਰਨ ਨੂੰ ਪਹਿਲ ਦਿੱਤੀ ਹੈ। ਪਾਤਸ਼ਾਹ ਵੀ ਕਹਿੰਦੇ ਹਨ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ, ਭਾਵ ਕਿ ਹੱਕ ਸੱਚ ਦੀ ਕਿਰਤ ਕਰਨੀ, ਉਸ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰਨੀ, ਪੈਸਾ ਕਮਾਉਣਾ, ਇਸ ਚੀਜ਼ ਦੇ ਲਈ ਸਾਨੂੰ ਕਿਤੇ ਵੀ ਮਨਾਹੀ ਨਹੀਂ ਹੈ। ਬਸ ਕਿਰਤ ਕਰਨ ਦੇ ਨਾਲ ਨਾਲ ਨਾਮ ਵੀ ਹਮੇਸ਼ਾ ਯਾਦ ਰੱਖਣਾ ਹੈ, ਕਿਉਂਕਿ ਪਾਤਸ਼ਾਹ ਜੀ ਦੇ ਉਪਦੇਸ਼ ਹਨ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਤਾਂ ਫਿਰ ਆਪਾਂ ਇਹ ਤਿੰਨਾਂ ਹੀ ਗੱਲਾਂ ਨੂੰ ਕਮਾਉਣਾ ਹੈ ਤਾਂ ਸਾਡਾ ਜੀਵਨ ਸਫਲ ਹੋਵੇਗਾ। ਤਾਂ ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਜੁਗਤ ਦੱਸਦੇ ਹਨ। ਉਹ ਕਹਿੰਦੇ ਹਨ ਕਿ ਮਨੁੱਖ ਜੇਕਰ ਕੰਮਾਂ ਕਾਰਾਂ ਦੇ ਕਰਕੇ ਤੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ, ਇੱਥੇ ਨਿਰਾਸ਼ ਹੋਣ ਦੀ ਲੋੜ ਨਹੀਂ, ਦੁਖੀ ਹੋਣ ਦੀ ਤੈਨੂੰ ਲੋੜ ਨਹੀਂ। ਜੇਕਰ ਤੂੰ ਇਹ 5 ਸ਼ਬਦ ਵੀ ਬੋਲ ਦੇਵੇਂ ਤਾਂ ਤੇਰੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲੱਗ ਜਾਵੇਗੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਕਿਰਪਾ ਕਰ ਦੇਣਗੇ, ਤੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਦੇਣਗੇ, ਤੇਰੇ ਸਮੇਂ ਦੀ ਸੈਟਿੰਗ ਆਪਣੇ ਆਪ ਕਰ ਦੇਣਗੇ, ਅੰਮ੍ਰਿਤ ਵੇਲਾ ਤੇਰੀ ਝੋਲੀ ਦੇ ਵਿੱਚ ਪਾ ਦੇਣਗੇ, ਅੰਮ੍ਰਿਤ ਵੇਲੇ ਦਾ ਨਿੱਤ ਦਾ ਨਿਯਮ ਤੇਰੀ ਝੋਲੀ ਵਿੱਚ ਪੈ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਜਿਨ੍ਹਾਂ ਮਨੁੱਖਾਂ ਦੇ ਅੰਦਰ ਗੁਰੂ ਪ੍ਰਤੀ, ਪਰਮਾਤਮਾ ਦੇ ਪ੍ਰਤੀ ਪ੍ਰੇਮ ਪਿਆਰ ਹੁੰਦਾ ਹੈ, ਤੜਫ ਹੁੰਦੀ ਹੈ, ਭਰੋਸਾ ਹੁੰਦਾ ਹੈ, ਸ਼ਰਧਾ ਹੁੰਦੀ ਹੈ, ਪਾਤਸ਼ਾਹ ਉਹਨਾਂ ਦੇ ਰਸਤੇ ਆਪਣੇ ਆਪ ਖੋਲ੍ਹ ਦਿੰਦੇ ਹਨ, ਉਹਨਾਂ ਨੂੰ ਬਾਂਹ ਫੜ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਹਨ। ਤਾਂ ਫਿਰ ਜੋ ਗੁਰਬਾਣੀ ਦੇ 5 ਸ਼ਬਦ ਖਾਸ 5 ਵੇਲਿਆਂ ਤੇ ਬੋਲਣ ਦੇ ਲਈ ਕਿਹਾ ਹੈ, ਉਹ ਇਸ ਤਰ੍ਹਾਂ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਭਾਵੇਂ ਜਿੰਨੇ ਮਰਜ਼ੀ ਆਪਾਂ ਬਿਜੀ ਹੋਈਏ, ਪਰ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਉੱਠਦਿਆਂ ਸਾਰ 1 ਮਿੰਟ ਤਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਕੱਢ ਸਕਦੇ ਹਾਂ। ਉੱਠਦਿਆਂ ਸਾਰ ਹੀ ਪਹਿਲਾ ਸ਼ਬਦ ਸਤਿਨਾਮ ਵਾਹਿਗੁਰੂ ਕਹਿਣਾ ਹੈ।
ਉਸ ਤੋਂ ਬਾਅਦ ਜੇ ਹੋ ਸਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਅਤੇ ਇੱਕ ਸ਼ਬਦ ਦਾ ਜਾਪ ਕਰਨਾ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ। ਇਹਨਾਂ ਸ਼ਬਦਾਂ ਦਾ ਜਾਪ ਕਰ ਦੇਣਾ ਹੈ। ਜਾਂ ਫਿਰ ਸਵੇਰੇ ਉੱਠਦਿਆਂ ਸਾਰ ਧੰਨ ਗੁਰੂ ਰਾਮਦਾਸ ਜੀ, ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ, ਇਹ ਸ਼ਬਦ ਵੀ ਆਪਾਂ ਬੋਲ ਸਕਦੇ ਹਾਂ। ਮੂਲ ਮੰਤਰ ਜੀ ਦਾ ਜਪ ਵੀ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਸਵੇਰੇ ਉੱਠਦਿਆਂ ਸਾਰ 1 ਮਿੰਟ ਜ਼ਰੂਰ ਕੱਢ ਲੈਣਾ ਹੈ। ਸਵੇਰ ਦਾ ਕੱਢਿਆ ਹੋਇਆ 1 ਮਿੰਟ ਸਾਨੂੰ 24 ਘੰਟੇ ਐਨਰਜੀ ਦੇ ਨਾਲ, ਊਰਜਾ ਦੇ ਨਾਲ ਭਰ ਕੇ ਰੱਖਦਾ ਹੈ। ਸਾਡੇ ਸਿਰ ਦੇ ਉੱਤੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਹੱਥ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਸਵੇਰੇ ਉੱਠਦਿਆਂ ਸਾਰ 1 ਮਿੰਟ ਜ਼ਰੂਰ ਕੱਢ ਕੇ ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਇਸ਼ਨਾਨ ਕਰਦਿਆਂ ਹੋਇਆਂ ਜੋ 5-10 ਮਿੰਟ ਮਿਲਦੇ ਹਨ, ਉਸ ਸਮੇਂ ਨੂੰ ਵਿਅਰਥ ਨਹੀਂ ਗਵਾਉਣਾ। ਉਸ ਸਮੇਂ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਉੱਥੇ ਵੀ ਤੁਸੀਂ ਸ਼ਬਦ ਦਾ ਜਾਪ ਕਰ ਸਕਦੇ ਹੋ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਇਹ ਸ਼ਬਦ ਦਾ ਜਾਪ ਕਰ ਲਓ ਜਾਂ ਸਤਿਨਾਮ ਵਾਹਿਗੁਰੂ ਕਹਿ ਲਓ ਜਾਂ ਮੂਲ ਮੰਤਰ ਜੀ ਦਾ ਜਾਪ। ਅਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ, ਜਦੋਂ ਵੀ ਘਰੋਂ ਬਾਹਰ ਕੰਮ ਤੇ ਜਾਣਾ ਹੈ ਤਾਂ ਉਸ ਵੇਲੇ ਅਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਘਰ ਬਾਰ ਤੇਰਾ ਭਰਵਾਸਾ, ਤੂੰ ਜਾਣ ਕੇ ਹੈ ਸੰਗ, ਜਾਂ ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹਾਂ, ਜਾਂ ਗੁਰਬਾਣੀ ਦਾ ਹੋਰ ਕੋਈ ਸ਼ਬਦ ਜੋ ਤੁਹਾਨੂੰ ਕੰਠ ਹੋਵੇ ਉਹਦਾ ਜਾਪ ਕਰਕੇ ਘਰੋਂ ਨਿਕਲ ਸਕਦੇ ਹਾਂ। ਅਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਚਾਹੇ ਆਪਾਂ ਜਿੰਨੇ ਮਰਜ਼ੀ ਬਿਜ਼ੀ ਹੋਈਏ, ਰੋਟੀ ਪਾਣੀ ਤਾਂ ਆਪਾਂ ਛਕਦੇ ਹੀ ਹਾਂ। ਜੇਕਰ ਆਪਾਂ ਰੋਟੀ ਖਾਣ ਵੇਲੇ ਸ਼ੁਕਰਾਨਾ ਕਰਦੇ ਹਾਂ ਤਾਂ ਦਿਨ ਦੇ ਵਿੱਚ ਕਈ ਲੋਕ 3 ਵਾਰ ਖਾਣਾ ਖਾਂਦੇ ਹਨ। 3 ਵਾਰ ਨਹੀਂ ਤਾਂ 2 ਟਾਈਮ ਤਾਂ ਹਰ ਕੋਈ ਖਾਂਦਾ ਹੈ। ਅਤੇ ਜੇ 2 ਵੇਲਿਆਂ ਦੇ ਉੱਤੇ ਵੀ ਆਪਾਂ ਉਸ ਮਾਲਕ ਦਾ ਨਾਮ ਜਪ ਲਈਏ, ਮਾਲਕ ਦਾ ਸ਼ੁਕਰਾਨਾ ਕਰ ਲਈਏ, ਤਾਂ ਵਾਹਿਗੁਰੂ ਜੀ ਦੀ ਕਿਰਪਾ ਸਾਡੇ ਉੱਤੇ ਵਰਤ ਸਕਦੀ ਹੈ। ਤਾਂ ਖਾਣਾ ਖਾਣ ਵੇਲੇ ਹਮੇਸ਼ਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ ਤੇ ਕਹਿਣਾ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਿਰਫ ਇੱਕ ਪੰਕਤੀ ਵੀ ਬੋਲ ਸਕਦੇ ਹਾਂ ਜਾਂ ਸਤਿਨਾਮ ਵਾਹਿਗੁਰੂ ਕਹਿ ਕੇ ਮਾਲਕ ਤੇਰਾ ਸ਼ੁਕਰ ਹੈ, ਇੰਨਾ ਵੀ ਕਹਿ ਸਕਦੇ ਹਾਂ। ਸਿਰਫ ਪਾਣੀ ਪੀਣ ਲੱਗਿਆ ਤੇ ਪਾਣੀ ਪੀਣ ਲੱਗਿਆ ਤਾਂ ਉਸ ਵੇਲੇ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਪਾਣੀ ਪੀ ਸਕਦੇ ਹਾਂ, ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਕੋਈ ਵੀ ਤੁਹਾਨੂੰ ਕੰਠ ਹੋਵੇ ਤਾਂ ਉਹ ਬੋਲ ਕੇ ਪਾਣੀ ਪੀ ਸਕਦੇ ਹਾਂ। ਪਹਿਲਾਂ ਪਾਣੀ ਜੀਉ ਹੈ ਚਿੱਤ ਹਰਿਆ ਸਭ, ਇਸ ਸ਼ਬਦ ਦਾ ਜਾਪ, ਇਹਨਾਂ ਪੰਕਤੀਆਂ ਦਾ ਜਾਪ ਕਰਕੇ ਅਸੀਂ ਪਾਣੀ ਪੀ ਸਕਦੇ ਹਾਂ। ਫਿਰ ਸਫ਼ਰ ਦੇ ਦੌਰਾਨ ਅਸੀਂ ਗੁਰਬਾਣੀ ਦਾ ਕੋਈ ਵੀ ਪਾਠ, ਗੁਰਬਾਣੀ ਦਾ ਕੋਈ ਵੀ ਸ਼ਬਦ ਜਾਪ ਕਰ ਸਕਦੇ ਹਾਂ। ਕਹਿਣ ਤੋਂ ਭਾਵ ਇਹ ਕਿ ਸਾਨੂੰ ਸਾਡੇ ਗੁਰੂ ਸਾਹਿਬਾਂ ਨੇ ਕੰਮਾਂ ਕਾਰਾਂ ਵੇਲਿਆਂ ਨੂੰ ਬਹੁਤ ਛੂਟ ਦਿੱਤੀ ਹੈ।
ਪਾਤਸ਼ਾਹ ਕਹਿੰਦੇ ਹਨ ਕਿ ਜੇਕਰ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਹਾਂ, ਫਰਜ਼ਾਂ ਨੂੰ ਨਿਭਾ ਰਹੇ ਹਾਂ, ਤਾਂ ਜੇਕਰ ਉਹ ਇੱਕ japji Sahib ਜੀ ਦਾ ਪਾਠ ਵੀ ਅੰਮ੍ਰਿਤ ਵੇਲੇ ਉੱਠ ਕੇ ਕਰ ਲਵੇ ਤਾਂ ਵੀ ਉਹਦੀ ਹਾਜ਼ਰੀ ਪ੍ਰਵਾਨ ਹੈ। ਜੇਕਰ ਇੱਕ japji Sahib ਜੀ ਦਾ ਪਾਠ ਵੀ ਨਹੀਂ ਕਰ ਸਕਦੇ ਤਾਂ ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਕਿੰਨੀਆਂ ਸੌਖੀਆਂ ਜੁਗਤੀਆਂ ਦੱਸੀਆਂ ਹਨ ਕਿ ਅਸੀਂ ਇਹਨਾਂ 5 ਵੇਲਿਆਂ ਦੇ ਉੱਤੇ ਮਾਲਕ ਨੂੰ ਯਾਦ ਕਰ ਸਕਦੇ ਹਾਂ। ਮਾਲਕ ਦੀ ਕਿਰਪਾ ਹੈ, ਜਿੰਨਾ ਹੀ ਉਸ ਮਾਲਕ ਨੂੰ ਯਾਦ ਰੱਖਾਂਗੇ, ਯਾਦ ਕਰਾਂਗੇ, ਉਨੀ ਹੀ ਸਾਡੇ ਉੱਤੇ ਕਿਰਪਾ ਹੋਵੇਗੀ। ਤਾਂ ਫਿਰ ਇਹ 5 ਵੇਲੇ ਦਾ ਕਦੇ ਵੀ ਹੱਥੋਂ ਨਹੀਂ ਜਾਣ ਦੇਣੇ। ਪਹਿਲਾਂ ਉੱਠਦਿਆਂ ਸਾਰ ਪਰਮਾਤਮਾ ਦਾ ਸ਼ੁਕਰਾਨਾ, ਫਿਰ ਇਸ਼ਨਾਨ ਕਰਦਿਆਂ, ਫਿਰ ਘਰ ਤੋਂ ਬਾਹਰ ਜਾਂਦੇ ਸਮੇਂ, ਫਿਰ ਰੋਟੀ ਖਾਂਦੇ ਸਮੇਂ, ਪਾਣੀ ਪੀਂਦੇ ਸਮੇਂ, ਅਤੇ ਜੇਕਰ ਸਫ਼ਰ ਦੇ ਵਿੱਚ ਹਾਂ ਤਾਂ ਸਫ਼ਰ ਦੇ ਵਿੱਚ ਆਪਾਂ ਇਹਨਾਂ ਸ਼ਬਦਾਂ ਦਾ ਜਾਪ ਕਰ ਸਕਦੇ ਹਾਂ, ਤਾਂ ਸਾਡੇ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਸਾਡੇ ਅੰਦਰ ਦੀ ਖੇਡ ਨੂੰ ਦੇਖਦੇ ਹਨ ਤੇ ਸਾਡੇ ਅੰਦਰ ਦੀ ਖੇਡ ਕੀ ਹੈ। ਜੇਕਰ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲ ਰਹੇ ਹਾਂ, ਜੇਕਰ ਸਾਡੇ ਮਨ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੈ, ਜੇਕਰ ਅਸੀਂ ਈਰਖਾ, ਨਿੰਦਿਆ, ਚੁਗਲੀ ਤੋਂ ਦੂਰ ਹਾਂ, ਹੱਕ ਸੱਚ ਦੀ ਕਿਰਤ ਕਰਦੇ ਹਾਂ, ਤਾਂ ਜੋ ਵੀ ਸਾਨੂੰ ਡਿਊਟੀਆਂ ਮਿਲੀਆਂ ਹਨ ਉਹਨਾਂ ਨੂੰ ਸਹੀ ਤਰੀਕੇ ਨਾਲ ਨਿਭਾਉਂਦੇ ਹਾਂ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਕੋਲੋਂ ਹਮੇਸ਼ਾ ਖੁਸ਼ ਰਹਿੰਦੇ ਹਨ। ਪਰ ਇਹ ਸਾਰੇ ਕੰਮ ਕਰਨ ਦੇ ਨਾਲ ਨਾਲ ਉਸ ਮਾਲਕ ਦੇ ਨਾਮ ਨੂੰ ਕਦੇ ਨਹੀਂ ਵਿਸਾਰਨਾ। ਚਾਹੇ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ, ਮੂਲ ਮੰਤਰ ਜੀ ਦਾ ਜਾਪ ਕਰੋ, ਗੁਰਬਾਣੀ ਦਾ ਸ਼ਬਦ ਕੰਠ ਕਰੋ, ਉਸ ਦਾ ਜਾਪ ਕਰਦੇ ਹੀ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।